ਆਪ ਜੀ ਦੇ ਚਰਨਾਂ ਹੇਠਾਂ ਬੇਨਤੀ ਕਰਦੇ ਆ, ਆਪਣੀ ਵੋਟ ਦਾ ਇਸ ਚੰਗਾ ਬੰਦਾ ਅੱਗੇ ਲਿਆਓ ਤਾਂ ਕਿ ਉਹ ਆਪ ਆਪ ਜੀ ਦੇ ਚਰਨਾਂ ਹੇਠਾਂ ਬੇਨਤੀ ਕਰਦੇ ਆ, ਆਪਣੀ ਵੋਟ ਦਾ ਇਸ
ਮੇਨ ਗੱਲ ਸਿਰਫ ਇਹੀ ਹੈ ਵੀ ਅਸੀਂ ਇਹ ਸੋਚਿਆ ਤੇ ਵੇਖਿਆ ਹੈ ਵੀ ਜਿਹੜੀ ਆਲ ਓਵਰ ਇੰਡੀਆ ਦੀ ਜਿਹੜੀ ਇੱਕ VOTING percentage ਹੈ, ਪ੍ਰਤੀਸ਼ਤ ਹੈ, ਉਹ ਹਮੇਸ਼ਾ ਘਟਦੀ ਜਾ ਰਹੀ ਹੈ ਤੇ ਲਾਸਟ ਟਾਈਮ ਵੀ ਨੀਅਰ ਅਬਾਊਟ ਬਵੰਜਾ ਪੁਆਇੰਟ ਛਿਆਲੀ ਪਰਸੈਂਟ ਇਹਦੀ ਪੋਲਿੰਗ, ਜਿਹੜੇ ਪੋਲ ਹੋਈਆਂ ਵੋਟਾਂ, ਉਹ ਸੀਗੀਆਂ, ਜਦ ਕਿ ਇਹਦੇ ਵਿੱਚੋਂ ਅਸੀਂ ਕਹਿ ਸਕਦੇ ਹਾਂ ਕਿ ਪੰਤਾਲੀ ਛਿਆਲੀ ਪਰਸੈਂਟ ਲੋਕ ਅਜਿਹੇ ਸਨ ਜਿਨ੍ਹਾਂ ਨੇ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਹੀ ਨਹੀਂ ਕੀਤਾ। ਅਸੀਂ ਅੱਜ ਲੋਕਾਂ ਨੂੰ ਇੱਕ ਮੈਸੇਜ ਦਿੱਤਾ ਹੈ, ਲੋਕਤੰਤਰ ਦਾ ਇੱਕ ਬੜਾ ਵੱਡਾ ਹੱਕ ਹੈ, ਜਿਸ ਵਿੱਚ ਸਾਡੇ ਸੰਵਿਧਾਨ ਦੇ ਵਿੱਚ ਹਰ ਇੱਕ ਬੰਦੇ ਨੂੰ ਉਹਦੀ ਵੋਟ ਦਾ ਹੱਕ ਦਿੱਤਾ ਗਿਆ ਹੈ, ਚਾਹੇ ਉਹ ਅਮੀਰ ਹੋਵੇ, ਚਾਹੇ ਉਹ ਗਰੀਬ ਹੋਵੇ ਜਾਂ ਕਿਸੇ ਵੀ ਜਾਤੀ ਨੂੰ ਤਾਲੁਕ ਵਾਸਤਾ ਰੱਖਦਾ ਹੋਵੇ, ਹਰ ਇੱਕ ਵਿਅਕਤੀ ਆਪਣੀ ਵ- ਵੋਟ ਦਾ ਜਿਹੜਾ ਇਸਤੇਮਾਲ ਜਿਹੜਾ ਉਹ ਕਰ ਸਕਦਾ ਹੈ। ਇਹ ਜਿਹੜਾ ਵੋਟਾਂ ਨਾ ਪੈਣਾ ਸਾਡੇ ਲੋਕਤੰਤਰ ਲਈ ਇੱਕ ਬਹੁਤ ਵੱਡਾ ਖਤਰਾ ਹੈ, ਇੱਕ ਡੈਮੋਕ੍ਰੇਸੀ ਨੂੰ ਖਤਰਾ ਹੈ। ਇਸ ਦੇ ਲਈ ਅਸੀਂ ਇੱਕ ਆਮ ਜਨਤਾ ਨੂੰ ਇੱਕ ਮੈਸੇਜ ਪਹੁੰਚਾਇਆ। ਇੱਕ ਪੱਤਰਕਾਰ ਹੋਣ ਨਾਤੇ ਕਈ ਲੋਕ ਕਹਿੰਦੇ ਨੇ ਵੀ ਪੱਤਰਕਾਰਾਂ ਦਾ ਇੱਕ ਰੈਲੀ ਕੱਢਣਾ ਜਾਂ ਮਾਰਚ ਕੱਢਣਾ ਸਿਰਫ ਆਪਣੇ ਹੱਕਾਂ ਲਈ ਇੱਕ ਹੋਣਾ ਚਾਹੀਦਾ ਹੈ, ਪਰ ਅਸੀਂ ਇਹ ਸਮਝਦੇ ਹਾਂ ਵੀ ਪੱਤਰਕਾਰ ਜਿਹੜਾ ਹੈ ਉਹ ਜਨਤਾ ਦੇ ਨਾਲ ਜੁੜਿਆ ਹੁੰਦਾ ਹੈ ਅਤੇ ਜਨਤਾ ਜਿਹੜੀ ਉਹ ਪੱਤਰਕਾਰ ਨਾਲ ਜੁੜੀ ਹੁੰਦੀ ਹੈ ਅਤੇ ਦੋਨਾਂ ਦਾ ਮਿਲ ਕੇ ਜਿਹੜਾ ਇੱਕ ਉਸਾਰੂ ਰੂਪ ਧਾਰਨ ਹੁੰਦਾ ਹੈ ਤੇ ਦੋਨਾਂ ਨਾਲ ਮਿਲ ਕੇ ਜਿਹੜੀਆਂ ਪ੍ਰਸ਼ਾਸਨ ਦੀਆਂ ਕਮੀਆਂ ਨੇ ਉਹ ਬਾਹਰ ਲਿਆਂਦੀਆਂ ਜਾਂਦੀਆਂ ਨੇ। ਤੇ ਇੱਥੇ ਅਸੀਂ ਇਹ ਵੀ ਮੰਗ ਕਰਾਂਗੇ ਜਾਂ ਇੱਕ ਕਵਾਂਗੇ ਵੀ ਪੰਜਾਬ ਦੇ ਵਿੱਚ ਜਿਹੜੇ ਇੱਕ ਲੋਕ ਧਰਮ ਦੀ ਰਾਜਨੀਤੀ ਕਰਨੀ ਚਾਹੁੰਦੇ ਨੇ, ਉਹਨਾਂ ਨੂੰ ਇਸ ਪੰਜਾਬ ਵਿੱਚੋਂ ਬਾਹਰ ਦਾ ਰਸਤਾ ਵਿਖਾਇਆ ਜਾਵੇ, ਕਿਉਂਕਿ ਜੇ ਕਹਿ ਲਿਆ ਜਾਵੇ ਤੇ ਪੰਜਾਬ ਦੇ ਵਿੱਚ ਹਿੰਦੂ, ਸਿੱਖ, ਮੁਸਲਮਾਨ, ਕ੍ਰਿਸਚਨ ਦਾ ਭਾਈਚਾਰਾ ਜਿਹੜਾ ਉਹ ਸਦਾ ਤੋਂ ਕਾਇਮ ਚੱਲਦਾ ਆ ਰਿਹਾ ਹੈ ਤੇ ਕਾਇਮ ਹੀ ਰਹੇਗਾ। ਤੇ ਇੱਥੇ ਅਸੀਂ ਆਸ ਕਰਦੇ ਹਾਂ ਵੀ ਹਰ ਇੱਕ ਐਨ ਜੀ ਓ, ਹਰ ਇੱਕ ਸਮਾਜ ਸੇਵੀ ਜਥੇਬੰਦੀਆਂ ਇਹ ਉਪਰਾਲਾ ਕਰਨ ਤੇ ਆਪੋ ਆਪਣੇ ਮੁਹੱਲਿਆਂ ਦੇ ਗਲੀਆਂ ਦੇ ਵਿੱਚ, ਪਿੰਡਾਂ ਦੇ ਵਿੱਚ ਹੋਕਾ ਦਿਓ ਵੀ ਇੱਕ ਤਰੀਕ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਜ਼ਰੂਰ ਕਰੋ, ਤਾਂ ਕਿ ਦਿੱਲੀ ਦੇ ਵਿੱਚ ਇੱਕ ਜਿਹੜੀ ਸਾਫ਼ ਸੁਥਰੀ ਛਵੀ ਵਾਲੇ ਨੇਤਾ ਜਿਹੜੇ ਉਹ ਪਹੁੰਚ ਸਕਣ ਤੇ ਸਾਨੂੰ ਸਾਡਾ ਹੱਕ ਦਿਵਾ ਸਕਣ। ਜੈ ਹਿੰਦ।
ਕੀ ਕਾਰਨ ਹੈ ਕਿ ਜਿਹੜੀ ਹੈ ਮਤਦਾਨ ਦੀ ਗਿਣਤੀ ਜਿਹੜੀ ਹੈ ਘਟਦੀ ਜਾ ਰਹੀ ਹੈ?
ਸਰ, ਪਹਿਲੀ ਗੱਲ ਤਾਂ ਇਹ ਆ ਜਾਂਦੀ ਹੈ ਵੀ ਜਿਹੜੀ ਲੋਕ ਆਪਾਂ ਨੂੰ ਕ੍ਰੀਮੀ ਲੇਅਰਸ ਹੁੰਦੀ ਨੇ, ਜਿਨ੍ਹਾਂ ਨੂੰ ਕਹਿ ਦਿੰਦੇ ਆ ਵੀ ਬੜੇ ਅਮੀਰ ਸ਼ਖਸ ਹੁੰਦੇ ਨੇ, ਉਹ ਅਸੀਂ ਸਮਝਦੇ ਹਾਂ ਕਿ ਇੱਕ ਉਹ ਫੋਟੋਜੈਨਿਕ ਹੁੰਦੇ ਨੇ ਵੀ ਉਹ ਸਿਰਫ ਫੋਟੋਆਂ ਲਵਾਉਣ ਤੱਕ ਹੀ ਆਪਣੇ ਵੋਟ ਆਉਂਦੇ ਨੇ, ਬਾਕੀ ਨਹੀਂ ਆਉਂਦੇ, ਜਾਂ ਗਰਮੀ ਦੇ ਮੌਸਮ ਦੇ ਵਿੱਚ ਲਾਈਨਾਂ ਦੇ ਵਿੱਚ ਲੱਗਣਾ ਨਹੀਂ ਚਾਹੁੰਦੇ। ਇਹਦੇ ਲਈ ਜਿਹੜਾ ਇਲੈਕਸ਼ਨ ਕਮਿਸ਼ਨ ਨੂੰ ਵੀ ਸੋਚਣਾ ਪਏਗਾ ਵੀ ਉੱਥੇ ਰਿਫਰੈਸ਼ਮੈਂਟ ਦਾ ਕੋਈ ਨਾ ਕੋਈ ਫੈਸਿਲਿਟੀ ਮਿਲਣੀ ਚਾਹੀਦੀ ਹੈ, ਫਸਟ ਏਡ ਦੀ ਫੈਸਿਲਿਟੀ ਮਿਲਣੀ ਚਾਹੀਦੀ ਹੈ, ਤਾਂ ਕਿ ਜੋ ਇੱਕ ਅ, ਅਸੀਂ ਕਹਿ ਸਕਦੇ ਹਾਂ ਵੀ ਲਗਭਗ ਡੇਢ ਤੋਂ ਦੋ ਲੱਖ ਪੰਜਾਬ 'ਚ ਵੋਟਰ ਇਹੋ ਜਿਹਾ ਜਿਹੜਾ ਡਿਸੇਬਲਡ ਹੈ। ਉਸ ਤੋਂ ਬਾਅਦ ਜਿਹੜਾ ਕਿ ਦਸ ਤੋਂ ਪੰਦਰਾਂ ਲੱਖ ਤੋਂ ਉੱਪਰ ਦੀ ਰੇਸ਼ੋ ਜਿਹੜੀ ਹੈ, ਜਿਹੜੇ ਕਿ ਪਚਾਸੀ ਸਾਲ ਤੋਂ ਉੱਪਰ ਦੇ ਜਿਹੜੇ ਬਜ਼ੁਰਗ ਨੇ, ਉਹਨਾਂ ਲਈ ਫਿਰ ਹੁੰਦਾ ਕੀ ਹੈ ਵੀ ਜਿਹੜੇ ਜਿਹੜੇ ਵੋਟਰ ਉਮੀਦਵਾਰ ਖੜ੍ਹੇ ਹੁੰਦੇ ਨੇ, ਉਹਨਾਂ ਨੇ ਆਪਣੀਆਂ ਗੱਡੀਆਂ ਲਾਈਆਂ ਹੁੰਦੀਆਂ ਨੇ, ਜਿਹੜਾ ਗੱਡੀ 'ਚ ਪਾ ਕੇ ਖੜ੍ਹੇਗਾ ਵੋਟ ਵੀ ਭਾਈ ਸਾਹਿਬ ਉਹਦੀ ਹੁੰਦੀ ਹੈ। ਇਸੇ ਕਰਕੇ ਅਸੀਂ ਇਹ ਸਮਝਦੇ ਹਾਂ ਵੀ ਇਹ ਸਿਰਫ ਇੱਕ ਸਰਕਾਰ ਦੇ ਵਿੱਚ ਥੋੜ੍ਹਾ ਜਿਹਾ ਐਫਰਟਸ ਦੀ ਕਮੀ ਹੈ, ਬਾਕੀ ਇਹ ਵੀ ਵੋਟਾਂ ਦਾ।